ਭਾਈ ਗੁਰਮੁਖ ਪਾਂਧਾ ਭਾਈ ਹਰਭੇਜ ਸਿੰਘ ਜੀ ਦੇ ਵਿਦਿਆਰਥੀ, ਇਹਨਾਂ ਦਾ ਜੋ ਪੰਜਵਾਂ ਪੱਧਰ ਹੈ ਦੁਨਿਆਵੀ ਪੜ੍ਹਾਈ, ਉਹ ਅਸੀਂ ਇਹਨਾਂ ਵਿਦਿਆਰਥੀਆਂ ਦੇ ਰਿਪੋਰਟ ਕਾਰਡ ਦੇਖੇ ਆ। ਸਾਰੇ ਵਿਦਿਆਰਥੀਆਂ ਦੇ ਰਿਪੋਰਟ ਕਾਰਡ ਦੇ ਵਿੱਚ ਬਹੁਤ ਮਨ ਖੁਸ਼ ਕਰਨ ਵਾਲੇ ਨੰਬਰ ਨੇ ਤੇ ਹੁਣ ਇਹ ਵਿਦਿਆਰਥੀ ਆਪਣਾ ਸੁਪਨਾ, ਇਹ ਕੀ ਬਣਨਾ ਚਾਹੁੰਦੇ ਨੇ। ਸਿੱਖ ਤਾਂ ਇਹਨਾਂ ਨੇ ਬਣਨਾ ਹੈ। ਸਭ ਤੋਂ ਪਹਿਲਾਂ ਅਸੀਂ ਗੁਰਸਿੱਖ ਬਣਨਾ ਹੈ, ਗੁਰਸਿੱਖ ਡਾਕਟਰ ਬਣਨਾ ਹੈ, ਗੁਰਸਿੱਖ ਜੱਜ ਬਣਨਾ ਹੈ, ਗੁਰਸਿੱਖ ਵਕੀਲ ਬਣਨਾ ਹੈ ਜਾਂ ਗੁਰਸਿੱਖ ਵਪਾਰੀ ਬਣਨਾ ਹੈ। ਇਹ ਬੱਚੇ ਆਪਣਾ ਸੁਪਨਾ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਨਗੇ। ਹਾਂਜੀ ਪੁੱਤਰ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਮੇਰਾ ਨਾਮ ਗੁਰਸੀਰਤ ਕੌਰ ਹੈ। ਮੈਂ ਵੱਡੀ ਹੋ ਕੇ ਜੱਜ ਬਣਨਾ ਚਾਹੁੰਦੀ ਹਾਂ ਤਾਂ ਕਿ ਮੈਂ ਬੇਕਸੂਰ ਲੋਕਾਂ ਨੂੰ ਇਨਸਾਫ ਦਿਵਾ ਸਕਾਂ।
ਗੁਰਸਿੱਖ ਜੱਜ ਬਣਨਾ ਚਾਹੁੰਦੀ ਹੈ ਨਾ, ਇੱਦਾਂ ਕਹਿਣਾ। ਤੇ ਹੁਣ ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਜੀ ਸੈਵਨਥ, ਸੱਤਵੀਂ।
ਠੀਕ ਹੈ, ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਲੀਨ ਕੌਰ ਹੈ। ਸਾਡੇ ਗੁਰਮੁਖ ਪਾਂਧਾ ਜੀ ਦਾ ਨਾਮ ਵੀਰ ਜੀ ਹਰਭੇਜ ਸਿੰਘ ਜੀ ਹੈ। ਮੈਂ ਅੱਜ ਆਪ ਜੀ ਨੂੰ ਆਪਣੇ ਸੁਪਨੇ ਬਾਰੇ ਦੱਸਣ ਜਾ ਰਹੀ ਹਾਂ। ਮੇਰਾ ਸੁਪਨਾ ਹੈ ਕਿ ਮੈਂ ਯੂ ਪੀ ਐਸ ਸੀ ਦਾ ਟੈਸਟ ਪਾਸ ਕਰਾਂ, ਪਰ ਮੈਂ ਬਾਰ੍ਹਵੀਂ ਤੋਂ ਬਾਅਦ ਨੀਟ ਦਾ ਟੈਸਟ ਦੇਣਾ ਹੈ। ਮੈਂ ਚਾਹੁੰਦੀ ਹਾਂ ਕਿ ਮੇਰੇ ਕੋਲ ਇੱਕ ਸਲਾਹਕਾਰ ਹੋਵੇ ਜੋ ਮੈਨੂੰ ਮੇਰੀ ਤਿਆਰੀ ਕਰਾ ਸਕੇ ਅਤੇ ਮੈਨੂੰ ਸਹੀ ਰਸਤੇ 'ਤੇ ਚੱਲਣ ਲਈ ਪ੍ਰੇਰਿਤ ਕਰੇ। ਮੈਂ ਚਾਹੁੰਦੀ ਹਾਂ ਕਿ ਮੇਰਾ ਕੋਈ ਕਮਾਈ ਦਾ ਸਾਧਨ ਹੋਵੇ ਜਿਸ ਨਾਲ ਮੈਂ ਆਪਣੇ ਮਾਤਾ ਪਿਤਾ ਦੀ ਮਦਦ ਕਰ ਸਕਾਂ ਅਤੇ ਆਪਣੀ ਪੜ੍ਹਾਈ ਦਾ ਖਰਚਾ ਚੁੱਕ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵੀਰ ਜੀ ਅੱਠਵੀਂ।
ਹੁਣ ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ? ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਰੀਤ ਕੌਰ ਹੈ। ਮੈਂ ਵੱਡੀ ਹੋ ਕੇ ਅਧਿਆਪਕਾ ਬਣਨਾ ਚਾਹੁੰਦੀ ਹਾਂ ਤਾਂ ਜੋ ਜਿਹੜੇ ਗਰੀਬ ਮਾਤਾ ਪਿਤਾ ਹਨ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਪਾ ਰਹੇ, ਕਿਉਂਕਿ ਸਕੀ ਸਕੂਲਾਂ ਦੀ ਫੀਸ ਬਹੁਤ ਹੀ ਜ਼ਿਆਦਾ ਹੈ। ਇਸ ਲਈ ਮੈਂ ਅਧਿਆਪਕਾ ਬਣਨਾ ਹੈ ਕਿਉਂਕਿ ਮੈਂ ਗਰੀਬ ਬੱਚਿਆਂ ਨੂੰ ਮੁਫਤ ਵਿੱਚ ਪੜ੍ਹਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਵੀਰ ਜੀ ਪੰਜਵੀਂ।
ਆਪਣੀ ਕਲਾਸ ਵੀ ਦੱਸ ਦਿਆ ਕਰੋ, ਆਪਣੇ ਨਾਮ ਦੇ ਨਾਲ ਆਪਣੀ ਕਲਾਸ ਵੀ ਦੱਸਿਆ ਕਰੋ।
ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਧੀਏ।
ਮੇਰਾ ਨਾਮ ਸਰਗੁਣ।
ਹਾਂ ਬੋਲੋ, ਹੁਣ ਬੋਲੋ।
ਇੱਕ ਪੇਪਰ ਦੇਣਾ ਪੈਂਦਾ ਹੈ ਜਿਸ ਦਾ ਨਾਮ ਹੈ ਯੂ ਪੀ ਐਸ ਸੀ। ਇਹ ਭਾਰਤ ਦਾ ਸਭ ਤੋਂ ਔਖਾ ਪੇਪਰ ਹੈ। ਇਸ ਲਈ ਮੈਨੂੰ ਚਾਹੀਦਾ ਹੈ ਕਿ ਮੈਨੂੰ ਇੱਕ ਚੰਗਾ ਅਧਿਆਪਕ ਪੜ੍ਹਾਵੇ। ਧੰਨਵਾਦ।
ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਸੁਪਨਾ ਹੈ ਕਿ ਮੈਂ ਵੱਡੀ ਹੋ ਕੇ ਆਈ ਪੀ ਐਸ ਬਣਾ ਅਤੇ ਉਸ ਲਈ ਮੈਂ ਬਹੁਤ ਹੀ ਮਿਹਨਤ ਕਰ ਰਹੀ ਹਾਂ। ਮੈਂ ਆਈ ਪੀ ਐਸ ਬਣ ਕੇ ਸਾਡੀ ਕੌਮ ਦੇ ਨਾਲ ਜੋ ਇਨਸਾਫ ਹੋ ਰਿਹਾ, ਮੈਂ ਉਸਨੂੰ ਸਾ ਬੇਇਨਸਾਫ ਹੋ ਰਿਹਾ ਉਸਨੂੰ ਇਨਸਾਫ ਕਰਾਉਣਾ ਚਾਹੁੰਦੀ ਹਾਂ ਅਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣਾ ਚਾਹੁੰਦੀ ਹਾਂ।
ਬੇਇਨਸਾਫ ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼ ਮੇਰੀ ਧੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਕੀਰਤ ਸਿੰਘ ਹੈ ਅਤੇ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ। ਸਾਡੇ ਗੁਰਮੁਖ ਪਾਂਧਾ ਜੀ ਦਾ ਨਾਮ ਭਾਈ ਹਰਭੇਜ ਸਿੰਘ ਵੀਰ ਜੀ ਹੈ। ਅੱਜ ਤੁਹਾਨੂੰ ਮੈਂ ਆਪਣੇ ਸੁਪਨੇ ਬਾਰੇ ਦੱਸਣ ਦੱਸਣਾ ਚਾਹੁੰਦਾ ਹਾਂ। ਮੈਂ ਹੋ ਵੱਡਾ ਹੋ ਕੇ ਜਨਰਲ ਮਾਰਸ਼ਲ ਬਣਨਾ ਚਾਹੁੰਦਾ ਹਾਂ, ਜਿਸ ਨੂੰ ਚੀਫ ਡਿਫੈਂਸ ਸਟਾਫ ਵੀ ਕਿਹਾ ਜਾਂਦਾ ਹੈ। ਇਹ ਫੌਜ ਦਾ ਸਭ ਤੋਂ ਉੱਚਾ ਅਹੁਦਾ ਹੈ। ਇਸ ਲਈ ਮੈਨੂੰ ਐਨ ਡੀ ਏ ਦਾ ਪੇਪਰ ਦੇਣਾ ਪਵੇਗਾ, ਜੋ ਬਾਰ੍ਹਵੀਂ ਤੋਂ ਬਾਅਦ ਹੁੰਦਾ ਹੈ।
ਮੈਂ ਚਾਹੁੰਦਾ ਹਾਂ ਕਿ ਮੇਰਾ ਕੋਈ ਕਮਾਈ ਦਾ ਸਾਧਨ ਵੀ ਹੋਵੇ, ਜਿਸ ਨਾਲ ਮੈਂ ਆਪਣੀ ਪੜ੍ਹਾਈ ਦਾ ਖਰਚਾ ਖੁਦ ਚੁੱਕ ਸਕਾਂ, ਆਪਣੇ ਮਾਤਾ ਪਿਤਾ, ਅਧਿਆਪਕਾਂ ਦਾ ਨਾਂ ਰੋਸ਼ਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਜੀ ਫਤਿਹ। ਵਾਹ ਜੀ ਵਾਹ, ਸ਼ਾਬਾਸ਼ ਪੁੱਤਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਪੁੱਤਰ ਜੀ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਅਤੇ ਮੈਂ ਬਾਰ੍ਹਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਂ ਬਾਰ੍ਹਵੀਂ ਜਮਾਤ ਤੋਂ ਬਾਅਦ ਐਮ ਬੀ ਬੀ ਐਸ ਦਾ ਪੇਪਰ ਦੇਣਾ ਚਾਹਾਂਗਾ ਅਤੇ ਡਾਕਟਰ ਬਣਨਾ ਚਾਹਾਂਗਾ ਅਤੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਇਹਨਾਂ ਵਿਦਿਆਰਥੀਆਂ ਦੀ ਦੀ ਸੰਭਾਲ ਲਈ ਹਾਂਜੀ ਇਹਨਾਂ ਵਿਦਿਆਰਥੀਆਂ ਦੀ ਦੀ ਸੰਭਾਲ ਲਈ ਅਸੀਂ ਸਾਰੇ ਪ੍ਰਸ਼ਾਸਕੀ ਗੁਰਸਿੱਖ ਪਿਆਰਿਆਂ ਨੂੰ ਇਹਨਾਂ ਵਿਦਿਆਰਥੀਆਂ ਦੀਆਂ ਭਾਵਨਾਵਾਂ ਨੇ ਜਿਹੜੀਆਂ, ਜੋ ਇਹ ਬਣਨਾ ਚਾਹੁੰਦੇ ਆ, ਉਹ ਪ੍ਰਸ਼ਾਸਕੀ ਤੱਕ ਪਹੁੰਚਾਵਾਂਗੇ ਅਤੇ ਇਹਨਾਂ ਨੂੰ ਆਪਣੇ ਉਦੇਸ਼, ਇਹਨਾਂ ਨੂੰ ਆਪਣੇ ਮਿੱਥੇ ਨਿਸ਼ਾਨੇ 'ਤੇ ਪਹੁੰਚਣ ਦੇ ਲਈ ਤਨ ਮਨ ਧਨ ਕਰਕੇ ਇਹਨਾਂ ਦੀ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।